ਮਨੁੱਖਾਂ ਮਨੁੱਖ ਦੇ ਜ਼ਮੀਰ ਦੀ ਆਜ਼ਾਦੀ ਤੇ ਮਸੀਹਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਜੀਵਨ ਅਤੇ ਉਹਨਾਂ ਦੀ ਸ਼ਹਾਦਤ ਬਾਰੇ ਗੁਰਮਤਿ ਵਿਚਾਰਾਂ ਕੀਤੀਆਂ। ਇਸੇ ਪ੍ਰੋਗਰਾਮ ਦੇ ਵਿੱਚ ਮਸ਼ਹੂਰ ਗਾਇਕ ਬੀਰ ਸਿੰਘ ਨੂੰ ਬੁਲਾਇਆ ਗਿਆ ਔਰ ਉਸ ਤੋਂ ਬਾਅਦ ਉਹਨਾਂ ਨੇ ਪੂਰਾ ਸਾਰਾ ਉਸ ਜਿਹੜਾ ਆ ਜਿਹੜੀ ਉਹ ਉੱਥੇ ਤਣਿਆ ਸੀਗਾ ਉਸ ਨੂੰ ਦੱਸਿਆ ਔਰ ਕਹਿੰਦੇ ਜਾਣੇ ਅਣਜਾਣੇ ਦੇ ਵਿੱਚ ਕੋਈ ਅਣਗਹਿਲੀ ਕਾਰਨ ਜੋ ਵੀ ਹੋਇਆ, ਉਸ ਲਈ ਬਤੌਰ ਸਿੱਖ ਕੈਬਨਿਟ ਮੰਤਰੀ ਹੋਣ ਦੇ ਨਾਤੇ ਮੈਂ ਖਿਮਾ ਦਾ ਜਾਚਕ ਹਾਂ। ਮੈਂ ਗੁਰੂ ਸਾਹਿਬ ਦਾ ਸੱਚਾ ਤੇ ਨਿਮਾਣਾ ਸਿੱਖ ਹਾਂ। Sri Akaal Takht ਸਾਹਿਬ ਦੇ ਵੱਲੋਂ ਇਸ ਸਬੰਧ ਵਿੱਚ ਦਾਸ ਨੂੰ ਤਲਬ ਕੀਤਾ ਗਿਆ ਆ। ਦਾਸ ਬੰਦੀ ਛੋੜ ਛੇਵੇਂ ਪਾਤਸ਼ਾਹ ਜੀ ਦੇ ਸੱਚੇ ਤਖਤ ਦਾ ਹੁਕਮ ਖਿੜੇ ਮੱਥੇ ਪ੍ਰਵਾਨ ਕਰਦਾ ਹੋਇਆ ਨੰਗੇ ਪੈਰੀ Sri Akaal Takht ਸਾਹਿਬ ਵਿਖੇ ਹਾਜ਼ਰ ਹੋਵੇਗਾ ਤੇ ਆਪਣੀ ਨੈਤਿਕ ਜ਼ਿੰਮੇਵਾਰੀ ਕਬੂਲ ਕਰਦਾ ਹੋਇਆ ਆਪਣੇ ਆਪ ਨੂੰ ਹਰ ਹੁਕਮ ਮੰਨਣ ਦਾ ਪਾਬੰਦ, ਜਿਹੜਾ ਹਰ ਹੁਕਮ ਦਾ ਹਰ ਹੁਕਮ ਨੂੰ ਮੰਨਣ ਦਾ ਪਾਬੰਦ ਹੋਏਗਾ। ਸੋ ਹਰਜੋਤ ਬੈਂਸ ਹੁਣਾਂ ਦਾ ਬਿਆਨ ਆ ਗਿਆ ਆ ਔਰ ਉਹਨਾਂ ਨੇ ਕਿਹਾ ਕਿ ਵਾਕਈ ਉਹ ਬਖਸ਼ੰਦ ਗੁਰੂ ਦੇ ਬਖਸ਼ੰਦ ਤਖਤ ਦੇ ਉੱਤੇ ਹਾਜ਼ਰ ਹੋਣਗੇ। ਹਾਲਾਂਕਿ ਇਹ ਬਿਆਨ ਜਿਹੜਾ ਆ ਸੁਭਾਵਿਕ ਹੈ ਕਿ ਇਹੀ ਹੋਣਾ ਸੀਗਾ, ਕਿਉਂਕਿ ਜਦੋਂ Sri Akaal Takht ਸਾਹਿਬ ਦੇ ਵੱਲੋਂ ਤਲਬ ਕੀਤਾ ਜਾਂਦਾ ਤੇ ਹਰ ਉਹ ਸਿੱਖ ਜਿਹਦਾ ਗੁਰੂ ਨਾਨਕ ਦੀ ਬਾਣੀ, ਗੁਰੂ ਨਾਨਕ ਦੇ ਘਰ ਦੇ ਵਿੱਚ ਯਕੀਨ ਹੈ, ਉਹ ਇਹੀ ਕਹਿੰਦਾ ਆ ਕਿ ਉੱਥੇ ਉਹ ਜਾਏਗਾ। ਸੋ ਦੇਖਣਾ ਇਹ ਹੋਏਗਾ ਕਿ ਹੁਣ ਉਸ ਦਿਨ ਕੀ ਹੋਏਗਾ, ਕਿਸ ਦਿਨ ਜਾਂਦੇ ਨੇ ਔਰ ਕੀ ਜਿਹੜੇ ਸਵਾਲ ਜਵਾਬ ਕੀਤੇ ਜਾਂਦੇ ਨੇ। ਪਰ ਕੈਬਨਿਟ ਮੰਤਰੀ ਦਾ ਹੁਣ ਜਵਾਬ ਆ ਗਿਆ ਆ, ਕਿਉਂਕਿ ਇਹ ਖਿੱਚਾਤਾਣ ਲਗਾਤਾਰ ਚੱਲ ਰਹੀ ਸੀਗੀ, ਉਸ ਦੇ ਚੱਲਦਿਆਂ ਹਰ ਕੋਈ ਕਹਿ ਰਿਹਾ ਸੀਗਾ ਵੀ ਇਹ ਚੀਜ਼ਾਂ ਹੋਣੀਆਂ ਨਹੀਂ ਸੀ ਚਾਹੀਦੀਆਂ, ਇਹ ਕਿਉਂ ਹੋਈਆਂ, ਕਿਸ ਤਰੀਕੇ ਹੋਈਆਂ। ਪਰ ਹੁਣ ਇਹਦੇ ਉੱਤੇ ਵੱਡਾ ਬਿਆਨ ਜਿਹੜਾ ਆ ਗਿਆ ਆ ਔਰ ਵੱਡੇ ਬਿਆਨ ਦੇ ਵਿੱਚ ਉਹਨਾਂ ਨੇ ਇਹ ਕਹਿ ਦਿੱਤਾ ਆ ਕਿ ਮੈਂ ਜ਼ਰੂਰ ਜਾਵਾਂਗਾ ਜੇ ਮੈਨੂੰ ਬੁਲਾਇਆ ਆ, ਕਿਉਂਕਿ ਮੇਰਾ ਉਸ ਤਖਤ ਦੇ ਉੱਤੇ ਅਥਾਹ ਭਰੋਸਾ ਆ, ਮੈਂ ਨਿਮਾਣਾ ਸਿੱਖ ਹਾਂ ਤੇ ਨਿਮਾਣਾ ਸਿੱਖ ਬਣ ਕੇ ਮੈਂ ਉੱਥੇ ਜ਼ਰੂਰ ਪਹੁੰਚਾਂਗਾ। ਸੋ ਦੇਖਣਾ ਇਹ ਹੋਏਗਾ ਕਿ ਹੁਣ ਕਿਸ ਦਿਨ ਜਾਂਦੇ ਨੇ, ਕਦੋਂ ਆਉਂਦਾ ਆ ਤੇ ਉਸ ਦਿਨ ਜਿਹੜਾ ਆ ਕੀ ਸਵਾਲ ਜਵਾਬ ਜਿਹੜੇ ਆ Sri Akaal Takht ਸਾਹਿਬ ਦੇ ਉੱਤੇ ਹੁੰਦੇ ਨੇ, ਮੁਆਫੀ ਕਿਵੇਂ ਮਿਲਦੀ ਹੈ, ਇਹ ਸਭ ਕੁਝ ਵੇਖਣਾ ਹੋਏਗਾ। ਪਰ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦਾ ਬਿਆਨ ਜਿਹੜਾ ਆ ਉਹ ਸਾਹਮਣੇ ਆਇਆ ਆ ਔਰ ਨਾਲ ਦੇ ਨਾਲ ਇਹਦੇ 'ਚ ਇਹ ਦੇਖਣਾ ਬਹੁਤ ਜ਼ਰੂਰੀ ਹੈ ਕਿਉਂਕਿ ਬੀਰ ਸਿੰਘ ਹੋਣੀ ਜਿਹੜੇ ਆ ਉਹ ਕੱਲ੍ਹ ਹੀ ਉੱਥੇ ਪਹੁੰਚ ਗਏ ਸੀਗੇ ਔਰ ਉਹਨਾਂ ਨੇ ਕਿਹਾ ਕਿ ਮੈਂ ਤੁਹਾਡਾ ਹੀ ਪੁੱਤ ਹਾਂ, ਮੈਂ ਤਾਂ ਹਮੇਸ਼ਾ ਗੁਰੂ ਦੇ ਨਾਮ ਨਾਲ ਜਿਉਇਆ ਆ ਔਰ ਮੇਰਾ ਜਿਹੜਾ ਸਾਬਤ ਸਰੂਪ ਹੈ ਉਸ ਦੀ ਗੱਲ ਕੀਤੀ ਹੈ। ਫਿਲਹਾਲ ਜੇ ਗੱਲ ਕੀਤੀ ਜਾਵੇ ਤਾਂ ਹਰਜੋਤ ਮੰਤਰੀ ਜਿਹੜੇ ਸਿੱਖਿਆ ਮੰਤਰੀ ਨੇ ਹਰਜੋਤ ਬੈਂਸ, ਉਹਨਾਂ ਨੇ ਟਵੀਟ ਵੀ ਕੀਤਾ ਐਕਸ ਦੇ ਉੱਤੇ, ਉਹ ਲਿਖਦੇ ਨੇ ਜੋ ਮੈਂ ਪੜ੍ਹ ਕੇ ਤੁਹਾਨੂੰ ਸੁਣਾਇਆ ਔਰ ਅਖੀਰ ਦੇ ਵਿੱਚ ਜਿਹੜਾ ਉਹ ਲਿਖਦੇ ਨੇ, ਕਹਿੰਦੇ ਨੇ ਕਿ ਇਸ ਸਮਾਗਮ ਦੇ ਵਿੱਚ ਪ੍ਰਬੰਧਕਾਂ ਦੀ ਜਾਣੇ ਅਣਜਾਣੇ ਵਿੱਚ ਹੋਈ ਅਣਗਹਿਲੀ ਕਾਰਨ ਜੋ ਵੀ ਹੋਇਆ ਉਸ ਲਈ ਉਹ ਬਤੌਰ ਕੈਬਨਿਟ ਮੰਤਰੀ ਜਿਹੜੇ ਆ ਉਹ ਸਾਰਾ ਕੁਝ ਮੰਨਦੇ ਆ, ਜ਼ਿੰਮੇਵਾਰੀ ਲੈਂਦੇ ਆ, ਨਾਤੇ ਮੈਂ ਖਿਮਾ ਦਾ ਕਹਿੰਦੇ ਜਾਚਕ ਹਾਂ ਔਰ ਮੈਂ ਗੁਰੂ ਦਾ ਸੱਚਾ ਤੇ ਨਿਮਾਣਾ ਸਿੱਖ ਹਾਂ। Sri Akaal Takht ਸਾਹਿਬ ਦੇ ਵੱਲੋਂ ਜੋ ਉਹਨਾਂ ਨੂੰ ਤਲਬ ਕੀਤਾ ਗਿਆ ਉਹ ਕਹਿੰਦੇ ਜ਼ਰੂਰ ਪੇਸ਼ ਹੋਣਗੇ ਔਰ ਆਪਣੀ ਭੁੱਲ ਬਖਸ਼ਾਉਣਗੇ। ਇਸ ਸਮੇਂ ਦੀ ਬਹੁਤ ਵੱਡੀ ਤੇ ਅਹਿਮ ਖਬਰ ਹੈ ਕਿ ਸਿੱਖਿਆ ਮੰਤਰੀ ਹਰਜੋਤ ਬੈਂਸ ਦਾ ਵੱਡਾ ਬਿਆਨ ਸਾਹਮਣੇ ਆਇਆ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਜੀਵਨ ਅਤੇ ਉਹਨਾਂ ਦੀ ਸ਼ਹਾਦਤ ਬਾਰੇ ਗੁਰਮਤਿ ਵਿਚਾਰਾਂ ਕੀਤੀਆਂ। ਇਸੇ ਪ੍ਰੋਗਰਾਮ ਦੇ ਵਿੱਚ ਮਸ਼ਹੂਰ ਗਾਇਕ ਬੀਰ ਸਿੰਘ ਨੂੰ ਬੁਲਾਇਆ ਗਿਆ ਔਰ ਉਸ ਤੋਂ ਬਾਅਦ ਉਹਨਾਂ ਨੇ ਪੂਰਾ ਸਾਰਾ ਉਸ ਜਿਹੜਾ ਆ ਜਿਹੜੀ ਉਹ ਉੱਥੇ ਤਣਿਆ ਸੀਗਾ ਉਸ ਨੂੰ ਦੱਸਿਆ ਔਰ ਕਹਿੰਦੇ ਜਾਣੇ ਅਣਜਾਣੇ ਦੇ ਵਿੱਚ ਕੋਈ ਅਣਗਹਿਲੀ ਕਾਰਨ ਜੋ ਵੀ ਹੋਇਆ ਉਸ ਲਈ ਬਤੌਰ ਸਿੱਖ ਕੈਬਨਿਟ ਮੰਤਰੀ ਹੋਣ ਦੇ ਨਾਤੇ ਮੈਂ ਖਿਮਾ ਦਾ ਜਾਚਕ ਹਾਂ, ਮੈਂ ਗੁਰੂ ਸਾਹਿਬ ਦਾ ਸੱਚਾ ਤੇ ਨਿਮਾਣਾ ਸਿੱਖ ਹਾਂ। Sri Akaal Takht ਸਾਹਿਬ ਦੇ ਵੱਲੋਂ ਇਸ ਸਬੰਧ ਵਿੱਚ ਦਾਸ ਨੂੰ ਤਲਬ ਕੀਤਾ ਗਿਆ ਆ। ਦਾਸ ਬੰਦੀ ਛੋੜ ਛੇਵੇਂ ਪਾਤਸ਼ਾਹ ਜੀ ਦੇ ਸੱਚੇ ਤਖਤ ਦਾ ਹੁਕਮ ਖਿੜੇ ਮੱਥੇ ਪ੍ਰਵਾਨ ਕਰਦਾ ਹੋਇਆ ਨੰਗੇ ਪੈਰੀ Sri Akaal Takht ਸਾਹਿਬ ਵਿਖੇ ਹਾਜ਼ਰ ਹੋਵੇਗਾ ਤੇ ਆਪਣੀ ਨੈਤਿਕ ਜ਼ਿੰਮੇਵਾਰੀ ਕਬੂਲ ਕਰਦਾ ਹੋਇਆ ਆਪਣੇ ਆਪ ਨੂੰ ਹਰ ਹੁਕਮ ਮੰਨਣ ਦਾ ਪਾਬੰਦ ਜਿਹੜਾ ਹਰ ਹੁਕਮ ਦਾ ਹਰ ਹੁਕਮ ਨੂੰ ਮੰਨਣ ਦਾ ਪਾਬੰਦ ਹੋਏਗਾ। ਸੋ ਹਰਜੋਤ ਬੈਂਸ ਹੁਣਾਂ ਦਾ ਬਿਆਨ ਆ ਗਿਆ ਆ ਔਰ ਉਹਨਾਂ ਨੇ ਕਿਹਾ ਕਿ ਵਾਕਈ ਉਹ ਬਖਸ਼ੰਦ ਗੁਰੂ ਦੇ ਬਖਸ਼ੰਦ ਤਖਤ ਦੇ ਉੱਤੇ ਹਾਜ਼ਰ ਹੋਣਗੇ। ਹਾਲਾਂਕਿ ਇਹ ਬਿਆਨ ਜਿਹੜਾ ਆ ਸੁਭਾਵਿਕ ਹੈ ਕਿ ਇਹੀ ਹੋਣਾ ਸੀਗਾ ਕਿਉਂਕਿ ਜਦੋਂ Sri Akaal Takht ਸਾਹਿਬ ਦੇ ਵੱਲੋਂ ਤਲਬ ਕੀਤਾ ਜਾਂਦਾ ਤੇ ਹਰ ਉਹ ਸਿੱਖ ਜਿਹਦਾ ਗੁਰੂ ਨਾਨਕ ਦੀ ਬਾਣੀ, ਗੁਰੂ ਨਾਨਕ ਦੇ ਘਰ ਦੇ ਵਿੱਚ ਯਕੀਨ ਹੈ, ਉਹ ਇਹੀ ਕਹਿੰਦਾ ਆ ਕਿ ਉੱਥੇ ਉਹ ਜਾਏਗਾ। ਸੋ ਦੇਖਣਾ ਇਹ ਹੋਏਗਾ ਕਿ ਹੁਣ ਉਸ ਦਿਨ ਕੀ ਹੋਏਗਾ, ਕਿਸ ਦਿਨ ਜਾਂਦੇ ਨੇ ਔਰ ਕੀ ਜਿਹੜੇ ਸਵਾਲ ਜਵਾਬ ਕੀਤੇ ਜਾਂਦੇ ਨੇ। ਪਰ ਕੈਬਨਿਟ ਮੰਤਰੀ ਦਾ ਹੁਣ ਜਵਾਬ ਆ ਗਿਆ ਆ, ਕਿਉਂਕਿ ਇਹ ਖਿੱਚਾਤਾਣ ਲਗਾਤਾਰ ਚੱਲ ਰਹੀ ਸੀਗੀ, ਉਸ ਦੇ ਚੱਲਦਿਆਂ ਹਰ ਕੋਈ ਕਹਿ ਰਿਹਾ ਸੀਗਾ ਵੀ ਇਹ ਚੀਜ਼ਾਂ ਹੋਣੀਆਂ ਨਹੀਂ ਸੀ ਚਾਹੀਦੀਆਂ, ਇਹ ਕਿਉਂ ਹੋਈਆਂ, ਕਿਸ ਤਰੀਕੇ ਹੋਈਆਂ। ਪਰ ਹੁਣ ਇਹਦੇ ਉੱਤੇ ਵੱਡਾ ਬਿਆਨ ਜਿਹੜਾ ਆ ਗਿਆ ਆ ਔਰ ਵੱਡੇ ਬਿਆਨ ਦੇ ਵਿੱਚ ਉਹਨਾਂ ਨੇ ਇਹ ਕਹਿ ਦਿੱਤਾ ਆ ਕਿ ਮੈਂ ਜ਼ਰੂਰ ਜਾਵਾਂਗਾ ਜੇ ਮੈਨੂੰ ਬੁਲਾਇਆ ਆ, ਕਿਉਂਕਿ ਮੇਰਾ ਉਸ ਤਖਤ ਦੇ ਉੱਤੇ ਅਥਾਹ ਭਰੋਸਾ ਆ, ਮੈਂ ਨਿਮਾਣਾ ਸਿੱਖ ਹਾਂ ਤੇ ਨਿਮਾਣਾ ਸਿੱਖ ਬਣ ਕੇ ਮੈਂ ਉੱਥੇ ਜ਼ਰੂਰ ਪਹੁੰਚਾਂਗਾ। ਸੋ ਦੇਖਣਾ ਇਹ ਹੋਏਗਾ ਕਿ ਹੁਣ ਕਿਸ ਦਿਨ ਜਾਂਦੇ ਨੇ, ਕਦੋਂ ਆਉਂਦਾ ਆ ਤੇ ਉਸ ਦਿਨ ਜਿਹੜਾ ਆ ਕੀ ਸਵਾਲ ਜਵਾਬ ਜਿਹੜੇ ਆ Sri Akaal Takht ਸਾਹਿਬ ਦੇ ਉੱਤੇ ਹੁੰਦੇ ਨੇ, ਮੁਆਫੀ ਕਿਵੇਂ ਮਿਲਦੀ ਹੈ, ਇਹ ਸਭ ਕੁਝ ਵੇਖਣਾ ਹੋਏਗਾ। ਪਰ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦਾ ਬਿਆਨ ਜਿਹੜਾ ਆ ਉਹ ਸਾਹਮਣੇ ਆਇਆ ਆ ਔਰ ਨਾਲ ਦੇ ਨਾਲ ਇਹਦੇ 'ਚ ਇਹ ਦੇਖਣਾ ਬਹੁਤ ਜ਼ਰੂਰੀ ਹੈ ਕਿਉਂਕਿ ਬੀਰ ਸਿੰਘ ਹੋਣੀ ਜਿਹੜੇ ਆ ਉਹ ਕੱਲ੍ਹ ਹੀ ਉੱਥੇ ਪਹੁੰਚ ਗਏ ਸੀਗੇ ਔਰ ਉਹਨਾਂ ਨੇ ਕਿਹਾ ਕਿ ਮੈਂ ਤੁਹਾਡਾ ਹੀ ਪੁੱਤ ਹਾਂ, ਮੈਂ ਤਾਂ ਹਮੇਸ਼ਾ ਗੁਰੂ ਦੇ ਨਾਮ ਨਾਲ ਜਿਉਇਆ ਹਾਂ ਔਰ ਮੇਰਾ ਜਿਹੜਾ ਸਾਬਤ ਸਰੂਪ ਹੈ ਉਸ ਦੀ ਗੱਲ ਕੀਤੀ ਹੈ। ਫਿਲਹਾਲ ਜੇ ਗੱਲ ਕੀਤੀ ਜਾਵੇ ਤਾਂ ਹਰਜੋਤ ਮੰਤਰੀ ਜਿਹੜੇ ਸਿੱਖਿਆ ਮੰਤਰੀ ਨੇ ਹਰਜੋਤ ਬੈਂਸ, ਉਹਨਾਂ ਨੇ ਟਵੀਟ ਵੀ ਕੀਤਾ ਐਕਸ ਦੇ ਉੱਤੇ, ਉਹ ਲਿਖਦੇ ਨੇ ਜੋ ਮੈਂ ਪੜ੍ਹ ਕੇ ਤੁਹਾਨੂੰ ਸੁਣਾਇਆ ਔਰ ਅਖੀਰ ਦੇ ਵਿੱਚ ਜਿਹੜਾ ਉਹ ਲਿਖਦੇ ਨੇ, ਕਹਿੰਦੇ ਨੇ ਕਿ ਇਸ ਸਮਾਗਮ ਦੇ ਵਿੱਚ ਪ੍ਰਬੰਧਕਾਂ ਦੀ ਜਾਣੇ ਅਣਜਾਣੇ ਵਿੱਚ ਹੋਈ ਅਣਗਹਿਲੀ ਕਾਰਨ ਜੋ ਵੀ ਹੋਇਆ ਉਸ ਲਈ ਉਹ ਬਤੌਰ ਕੈਬਨਿਟ ਮੰਤਰੀ ਜਿਹੜੇ ਆ ਉਹ ਸਾਰਾ ਕੁਝ ਮੰਨਦੇ ਆ, ਜ਼ਿੰਮੇਵਾਰੀ ਲੈਂਦੇ ਆ, ਨਾਤੇ ਮੈਂ ਖਿਮਾ ਦਾ ਕਹਿੰਦੇ ਜਾਚਕ ਹਾਂ ਔਰ ਮੈਂ ਗੁਰੂ ਦਾ ਸੱਚਾ ਤੇ ਨਿਮਾਣਾ ਸਿੱਖ ਹਾਂ। Sri Akaal Takht ਸਾਹਿਬ ਦੇ ਵੱਲੋਂ ਜੋ ਉਹਨਾਂ ਨੂੰ ਤਲਬ ਕੀਤਾ ਗਿਆ ਉਹ ਕਹਿੰਦੇ ਜ਼ਰੂਰ ਪੇਸ਼ ਹੋਣਗੇ ਔਰ ਆਪਣੀ ਭੁੱਲ ਬਖਸ਼ਾਉਣਗੇ। ਇਸ ਸਮੇਂ ਦੀ ਬਹੁਤ ਵੱਡੀ ਤੇ ਅਹਿਮ ਖਬਰ ਹੈ ਕਿ ਸਿੱਖਿਆ ਮੰਤਰੀ ਹਰਜੋਤ ਬੈਂਸ ਦਾ ਵੱਡਾ ਬਿਆਨ ਸਾਹਮਣੇ ਆਇਆ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਜੀਵਨ ਅਤੇ ਉਹਨਾਂ ਦੀ ਸ਼ਹਾਦਤ ਬਾਰੇ ਗੁਰਮਤਿ ਵਿਚਾਰਾਂ ਕੀਤੀਆਂ। ਇਸੇ ਪ੍ਰੋਗਰਾਮ ਦੇ ਵਿੱਚ ਮਸ਼ਹੂਰ ਗਾਇਕ ਬੀਰ ਸਿੰਘ ਨੂੰ ਬੁਲਾਇਆ ਗਿਆ ਔਰ ਉਸ ਤੋਂ ਬਾਅਦ ਉਹਨਾਂ ਨੇ ਪੂਰਾ ਸਾਰਾ ਉਸ ਜਿਹੜਾ ਆ ਜਿਹੜੀ ਉਹ ਉੱਥੇ ਤਣਿਆ ਸੀਗਾ ਉਸ ਨੂੰ ਦੱਸਿਆ ਔਰ ਕਹਿੰਦੇ ਜਾਣੇ ਅਣਜਾਣੇ ਦੇ ਵਿੱਚ ਕੋਈ ਅਣਗਹਿਲੀ ਕਾਰਨ ਜੋ ਵੀ ਹੋਇਆ ਉਸ ਲਈ ਬਤੌਰ ਸਿੱਖ ਕੈਬਨਿਟ ਮੰਤਰੀ ਹੋਣ ਦੇ ਨਾਤੇ ਮੈਂ ਖਿਮਾ ਦਾ ਜਾਚਕ ਹਾਂ, ਮੈਂ ਗੁਰੂ ਸਾਹਿਬ ਦਾ ਸੱਚਾ ਤੇ ਨਿਮਾਣਾ ਸਿੱਖ ਹਾਂ। Sri Akaal Takht ਸਾਹਿਬ ਦੇ ਵੱਲੋਂ ਇਸ ਸਬੰਧ ਵਿੱਚ ਦਾਸ ਨੂੰ ਤਲਬ ਕੀਤਾ ਗਿਆ ਆ। ਦਾਸ ਬੰਦੀ ਛੋੜ ਛੇਵੇਂ ਪਾਤਸ਼ਾਹ ਜੀ ਦੇ ਸੱਚੇ ਤਖਤ ਦਾ ਹੁਕਮ ਖਿੜੇ ਮੱਥੇ ਪ੍ਰਵਾਨ ਕਰਦਾ ਹੋਇਆ ਨੰਗੇ ਪੈਰੀ Sri Akaal Takht ਸਾਹਿਬ ਵਿਖੇ ਹਾਜ਼ਰ ਹੋਵੇਗਾ ਤੇ ਆਪਣੀ ਨੈਤਿਕ ਜ਼ਿੰਮੇਵਾਰੀ ਕਬੂਲ ਕਰਦਾ ਹੋਇਆ ਆਪਣੇ ਆਪ ਨੂੰ ਹਰ ਹੁਕਮ ਮੰਨਣ ਦਾ ਪਾਬੰਦ ਜਿਹੜਾ ਹਰ ਹੁਕਮ ਦਾ ਹਰ ਹੁਕਮ ਨੂੰ ਮੰਨਣ ਦਾ ਪਾਬੰਦ ਹੋਏਗਾ। ਸੋ ਹਰਜੋਤ ਬੈਂਸ ਹੁਣਾਂ ਦਾ ਬਿਆਨ ਆ ਗਿਆ ਆ ਔਰ ਉਹਨਾਂ ਨੇ ਕਿਹਾ ਕਿ ਵਾਕਈ ਉਹ ਬਖਸ਼ੰਦ ਗੁਰੂ ਦੇ ਬਖਸ਼ੰਦ ਤਖਤ ਦੇ ਉੱਤੇ ਹਾਜ਼ਰ ਹੋਣਗੇ ਹਾਲਾਂਕਿ ਇਹ ਬਿਆਨ ਜਿਹੜਾ ਆ ਸੁਭਾਵਿਕ ਹੈ ਕਿ ਇਹੀ ਹੋਣਾ ਸੀਗਾ, ਕਿਉਂਕਿ ਜਦੋਂ Sri Akaal Takht ਸਾਹਿਬ ਦੇ ਵੱਲੋਂ ਤਲਬ ਕੀਤਾ ਜਾਂਦਾ ਤੇ ਹਰ ਉਹ ਸਿੱਖ ਜਿਹਦਾ ਗੁਰੂ ਨਾਨਕ ਦੀ ਬਾਣੀ, ਗੁਰੂ ਨਾਨਕ ਦੇ ਘਰ ਦੇ ਵਿੱਚ ਯਕੀਨ ਹੈ, ਉਹ ਇਹੀ ਕਹਿੰਦਾ ਆ ਕਿ ਉੱਥੇ ਉਹ ਜਾਏਗਾ। ਸੋ ਦੇਖਣਾ ਇਹ ਹੋਏਗਾ ਕਿ ਹੁਣ ਉਸ ਦਿਨ ਕੀ ਹੋਏਗਾ, ਕਿਸ ਦਿਨ ਜਾਂਦੇ ਨੇ ਔਰ ਕੀ ਜਿਹੜੇ ਸਵਾਲ ਜਵਾਬ ਕੀਤੇ ਜਾਂਦੇ ਨੇ। ਪਰ ਕੈਬਨਿਟ ਮੰਤਰੀ ਦਾ ਹੁਣ ਜਵਾਬ ਆ ਗਿਆ ਆ, ਕਿਉਂਕਿ ਇਹ ਖਿੱਚਾਤਾਣ ਲਗਾਤਾਰ ਚੱਲ ਰਹੀ ਸੀਗੀ, ਉਸ ਦੇ ਚੱਲਦਿਆਂ ਹਰ ਕੋਈ ਕਹਿ ਰਿਹਾ ਸੀਗਾ ਵੀ ਇਹ ਚੀਜ਼ਾਂ ਹੋਣੀਆਂ ਨਹੀਂ ਸੀ ਚਾਹੀਦੀਆਂ, ਇਹ ਕਿਉਂ ਹੋਈਆਂ, ਕਿਸ ਤਰੀਕੇ ਹੋਈਆਂ। ਪਰ ਹੁਣ ਇਹਦੇ ਤੇ ਵੱਡਾ ਬਿਆਨ ਜਿਹੜਾ ਆ ਗਿਆ ਆ ਔਰ ਵੱਡੇ ਬਿਆਨ ਦੇ ਵਿੱਚ ਉਹਨਾਂ ਨੇ ਇਹ ਕਹਿ ਦਿੱਤਾ ਆ ਕਿ ਮੈਂ ਜ਼ਰੂਰ ਜਾਵਾਂਗਾ ਜੇ ਮੈਨੂੰ ਬੁਲਾਇਆ ਆ, ਕਿਉਂਕਿ ਮੇਰਾ ਉਸ ਤਖਤ ਦੇ ਉੱਤੇ ਅਥਾਹ ਭਰੋਸਾ ਆ, ਮੈਂ ਨਿਮਾਣਾ ਸਿੱਖ ਹਾਂ ਤੇ ਨਿਮਾਣਾ ਸਿੱਖ ਬਣ ਕੇ ਮੈਂ ਉੱਥੇ ਜ਼ਰੂਰ ਪਹੁੰਚਾਂਗਾ। ਸੋ ਦੇਖਣਾ ਇਹ ਹੋਏਗਾ ਕਿ ਹੁਣ ਕਿਸ ਦਿਨ ਜਾਂਦੇ ਨੇ, ਕਦੋਂ ਆਉਂਦਾ ਆ ਤੇ ਉਸ ਦਿਨ ਜਿਹੜਾ ਆ ਕੀ ਸਵਾਲ ਜਵਾਬ ਜਿਹੜੇ ਆ Sri Akaal Takht ਸਾਹਿਬ ਦੇ ਉੱਤੇ ਹੁੰਦੇ ਨੇ, ਮੁਆਫੀ ਕਿਵੇਂ ਮਿਲਦੀ ਹੈ, ਇਹ ਸਭ ਕੁਝ ਵੇਖਣਾ ਹੋਏਗਾ। ਪਰ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦਾ ਬਿਆਨ ਜਿਹੜਾ ਆ ਉਹ ਸਾਹਮਣੇ ਆਇਆ ਆ ਔਰ ਨਾਲ ਦੇ ਨਾਲ ਇਹਦੇ 'ਚ ਇਹ ਦੇਖਣਾ ਬਹੁਤ ਜ਼ਰੂਰੀ ਹੈ ਕਿਉਂਕਿ ਬੀਰ ਸਿੰਘ ਹੋਣੀ ਜਿਹੜੇ ਆ ਉਹ ਕੱਲ੍ਹ ਹੀ ਉੱਥੇ ਪਹੁੰਚ ਗਏ ਸੀਗੇ ਔਰ ਉਹਨਾਂ ਨੇ ਕਿਹਾ ਕਿ ਮੈਂ ਤੁਹਾਡਾ ਹੀ ਪੁੱਤ ਹਾਂ, ਮੈਂ ਤਾਂ ਹਮੇਸ਼ਾ ਗੁਰੂ ਦੇ ਨਾਮ ਨਾਲ ਜਿਉਇਆ ਹਾਂ ਔਰ ਮੇਰਾ ਜਿਹੜਾ ਸਾਬਤ ਸਰੂਪ ਹੈ ਉਸ ਦੀ ਗੱਲ ਕੀਤੀ ਹੈ। ਫਿਲਹਾਲ ਜੇ ਗੱਲ ਕੀਤੀ ਜਾਵੇ ਤਾਂ ਹਰਜੋਤ ਮੰਤਰੀ ਜਿਹੜੇ ਸਿੱਖਿਆ ਮੰਤਰੀ ਨੇ ਹਰਜੋਤ ਬੈਂਸ, ਉਹਨਾਂ ਨੇ ਟਵੀਟ ਵੀ ਕੀਤਾ ਐਕਸ ਦੇ ਉੱਤੇ, ਉਹ ਲਿਖਦੇ ਨੇ ਜੋ ਮੈਂ ਪੜ੍ਹ ਕੇ ਤੁਹਾਨੂੰ ਸੁਣਾਇਆ ਔਰ ਅਖੀਰ ਦੇ ਵਿੱਚ ਜਿਹੜਾ ਉਹ ਲਿਖਦੇ ਨੇ, ਕਹਿੰਦੇ ਨੇ ਕਿ ਇਸ ਸਮਾਗਮ ਦੇ ਵਿੱਚ ਪ੍ਰਬੰਧਕਾਂ ਦੀ ਜਾਣੇ ਅਣਜਾਣੇ ਵਿੱਚ ਹੋਈ ਅਣਗਹਿਲੀ ਕਾਰਨ ਜੋ ਵੀ ਹੋਇਆ ਉਸ ਲਈ ਉਹ ਬਤੌਰ ਕੈਬਨਿਟ ਮੰਤਰੀ ਜਿਹੜੇ ਆ ਉਹ ਸਾਰਾ ਕੁਝ ਮੰਨਦੇ ਆ, ਜ਼ਿੰਮੇਵਾਰੀ ਲੈਂਦੇ ਆ। ਨਾਤੇ ਮੈਂ ਖਿਮਾ ਦਾ ਕਹਿੰਦੇ ਜਾਚਕ ਹਾਂ ਔਰ ਮੈਂ ਗੁਰੂ ਦਾ ਸੱਚਾ ਤੇ ਨਿਮਾਣਾ ਸਿੱਖ ਹਾਂ। Sri Akaal Takht ਸਾਹਿਬ ਦੇ ਵੱਲੋਂ ਜੋ ਉਹਨਾਂ ਨੂੰ ਤਲਬ ਕੀਤਾ ਗਿਆ ਉਹ ਕਹਿੰਦੇ ਜ਼ਰੂਰ ਪੇਸ਼ ਹੋਣਗੇ ਔਰ ਆਪਣੀ ਭੁੱਲ ਬਖਸ਼ਾਉਣਗੇ। ਇਸ ਸਮੇਂ ਦੀ ਬਹੁਤ ਵੱਡੀ ਤੇ ਅਹਿਮ ਖਬਰ ਹੈ ਕਿ ਸਿੱਖਿਆ ਮੰਤਰੀ ਹਰਜੋਤ ਬੈਂਸ ਦਾ ਵੱਡਾ ਬਿਆਨ ਸਾਹਮਣੇ ਆਇਆ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਜੀਵਨ ਅਤੇ ਉਹਨਾਂ ਦੀ ਸ਼ਹਾਦਤ ਬਾਰੇ ਗੁਰਮਤਿ ਵਿਚਾਰਾਂ ਕੀਤੀਆਂ। ਇਸੇ ਪ੍ਰੋਗਰਾਮ ਦੇ ਵਿੱਚ ਮਸ਼ਹੂਰ ਗਾਇਕ ਬੀਰ ਸਿੰਘ ਨੂੰ ਬੁਲਾਇਆ ਗਿਆ ਔਰ ਉਸ ਤੋਂ ਬਾਅਦ ਉਹਨਾਂ ਨੇ ਪੂਰਾ ਸਾਰਾ ਉਸ ਜਿਹੜਾ ਆ ਜਿਹੜੀ ਉਹ ਉੱਥੇ ਤਣਿਆ ਸੀਗਾ ਉਸ ਨੂੰ ਦੱਸਿਆ ਔਰ ਕਹਿੰਦੇ ਜਾਣੇ ਅਣਜਾਣੇ ਦੇ ਵਿੱਚ ਕੋਈ ਅਣਗਹਿਲੀ ਕਾਰਨ ਜੋ ਵੀ ਹੋਇਆ ਉਸ ਲਈ ਬਤੌਰ ਸਿੱਖ ਕੈਬਨਿਟ ਮੰਤਰੀ ਹੋਣ ਦੇ ਨਾਤੇ ਮੈਂ ਖਿਮਾ ਦਾ ਜਾਚਕ ਹਾਂ, ਮੈਂ ਗੁਰੂ ਸਾਹਿਬ ਦਾ ਸੱਚਾ ਤੇ ਨਿਮਾਣਾ ਸਿੱਖ ਹਾਂ। Sri Akaal Takht ਸਾਹਿਬ ਦੇ ਵੱਲੋਂ ਇਸ ਸਬੰਧ ਵਿੱਚ ਦਾਸ ਨੂੰ ਤਲਬ ਕੀਤਾ ਗਿਆ ਆ। ਦਾਸ ਬੰਦੀ ਛੋੜ ਛੇਵੇਂ ਪਾਤਸ਼ਾਹ ਜੀ ਦੇ ਸੱਚੇ ਤਖਤ ਦਾ ਹੁਕਮ ਖਿੜੇ ਮੱਥੇ ਪ੍ਰਵਾਨ ਕਰਦਾ ਹੋਇਆ ਨੰਗੇ ਪੈਰੀ Sri Akaal Takht ਸਾਹਿਬ ਵਿਖੇ ਹਾਜ਼ਰ ਹੋਵੇਗਾ ਤੇ ਆਪਣੀ ਨੈਤਿਕ ਜ਼ਿੰਮੇਵਾਰੀ ਕਬੂਲ ਕਰਦਾ ਹੋਇਆ ਆਪਣੇ ਆਪ ਨੂੰ ਹਰ ਹੁਕਮ ਮੰਨਣ ਦਾ ਪਾਬੰਦ ਜਿਹੜਾ ਹਰ ਹੁਕਮ ਦਾ ਹਰ ਹੁਕਮ ਨੂੰ ਮੰਨਣ ਦਾ ਪਾਬੰਦ ਹੋਏਗਾ। ਸੋ ਹਰਜੋਤ ਬੈਂਸ ਹੁਣਾਂ ਦਾ ਬਿਆਨ ਆ ਗਿਆ ਆ ਔਰ ਉਹਨਾਂ ਨੇ ਕਿਹਾ ਕਿ ਵਾਕਈ ਉਹ ਬਖਸ਼ੰਦ ਗੁਰੂ ਦੇ ਬਖਸ਼ੰਦ ਤਖਤ ਦੇ ਉੱਤੇ ਹਾਜ਼ਰ ਹੋਣਗੇ।
ਹਾਲਾਂਕਿ ਇਹ ਬਿਆਨ ਜਿਹੜਾ ਆ ਸੁਭਾਵਿਕ ਹੈ ਕਿ ਇਹੀ ਹੋਣਾ ਸੀਗਾ, ਕਿਉਂਕਿ ਜਦੋਂ Sri Akaal Takht ਸਾਹਿਬ ਦੇ ਵੱਲੋਂ ਤਲਬ ਕੀਤਾ ਜਾਂਦਾ ਤੇ ਹਰ ਉਹ ਸਿੱਖ ਜਿਹਦਾ ਗੁਰੂ ਨਾਨਕ ਦੀ ਬਾਣੀ, ਗੁਰੂ ਨਾਨਕ ਦੇ ਘਰ ਦੇ ਵਿੱਚ ਯਕੀਨ ਹੈ, ਉਹ ਇਹੀ ਕਹਿੰਦਾ ਆ ਕਿ ਉੱਥੇ ਉਹ ਜਾਏਗਾ। ਸੋ ਦੇਖਣਾ ਇਹ ਹੋਏਗਾ ਕਿ ਹੁਣ ਉਸ ਦਿਨ ਕੀ ਹੋਏਗਾ, ਕਿਸ ਦਿਨ ਜਾਂਦੇ ਨੇ ਔਰ ਕੀ ਜਿਹੜੇ ਸਵਾਲ ਜਵਾਬ ਕੀਤੇ ਜਾਂਦੇ ਨੇ। ਪਰ ਕੈਬਨਿਟ ਮੰਤਰੀ ਦਾ ਹੁਣ ਜਵਾਬ ਆ ਗਿਆ ਆ, ਕਿਉਂਕਿ ਇਹ ਖਿੱਚਾਤਾਣ ਲਗਾਤਾਰ ਚੱਲ ਰਹੀ ਸੀਗੀ, ਉਸ ਦੇ ਚੱਲਦਿਆਂ ਹਰ ਕੋਈ ਕਹਿ ਰਿਹਾ ਸੀਗਾ ਵੀ ਇਹ ਚੀਜ਼ਾਂ ਹੋਣੀਆਂ ਨਹੀਂ ਸੀ ਚਾਹੀਦੀਆਂ, ਇਹ ਕਿਉਂ ਹੋਈਆਂ, ਕਿਸ ਤਰੀਕੇ ਹੋਈਆਂ। ਪਰ ਹੁਣ ਇਹਦੇ ਉੱਤੇ ਵੱਡਾ ਬਿਆਨ ਜਿਹੜਾ ਆ ਗਿਆ ਆ ਔਰ ਵੱਡੇ ਬਿਆਨ ਦੇ ਵਿੱਚ ਉਹਨਾਂ ਨੇ ਇਹ ਕਹਿ ਦਿੱਤਾ ਆ ਕਿ ਮੈਂ ਜ਼ਰੂਰ ਜਾਵਾਂਗਾ ਜੇ ਮੈਨੂੰ ਬੁਲਾਇਆ ਆ, ਕਿਉਂਕਿ ਮੇਰਾ ਉਸ ਤਖਤ ਦੇ ਉੱਤੇ ਅਥਾਹ ਭਰੋਸਾ ਆ, ਮੈਂ ਨਿਮਾਣਾ ਸਿੱਖ ਹਾਂ ਤੇ ਨਿਮਾਣਾ ਸਿੱਖ ਬਣ ਕੇ ਮੈਂ ਉੱਥੇ ਜ਼ਰੂਰ ਪਹੁੰਚਾਂਗਾ। ਸੋ ਦੇਖਣਾ ਇਹ ਹੋਏਗਾ ਕਿ ਹੁਣ ਕਿਸ ਦਿਨ ਜਾਂਦੇ ਨੇ, ਕਦੋਂ ਆਉਂਦਾ ਆ ਤੇ ਉਸ ਦਿਨ ਜਿਹੜਾ ਆ ਕੀ ਸਵਾਲ ਜਵਾਬ ਜਿਹੜੇ ਆ Sri Akaal Takht ਸਾਹਿਬ ਦੇ ਉੱਤੇ ਹੁੰਦੇ ਨੇ, ਮੁਆਫੀ ਕਿਵੇਂ ਮਿਲਦੀ ਹੈ, ਇਹ ਸਭ ਕੁਝ ਵੇਖਣਾ ਹੋਏਗਾ। ਪਰ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦਾ ਬਿਆਨ ਜਿਹੜਾ ਆ ਉਹ ਸਾਹਮਣੇ ਆਇਆ ਆ ਔਰ ਨਾਲ ਦੇ ਨਾਲ ਇਹਦੇ 'ਚ ਇਹ ਦੇਖਣਾ ਬਹੁਤ ਜ਼ਰੂਰੀ ਹੈ ਕਿਉਂਕਿ ਬੀਰ ਸਿੰਘ ਹੋਣੀ ਜਿਹੜੇ ਆ ਉਹ ਕੱਲ੍ਹ ਹੀ ਉੱਥੇ ਪਹੁੰਚ ਗਏ ਸੀਗੇ ਔਰ ਉਹਨਾਂ ਨੇ ਕਿਹਾ ਕਿ ਮੈਂ ਤੁਹਾਡਾ ਹੀ ਪੁੱਤ ਹਾਂ, ਮੈਂ ਤਾਂ ਹਮੇਸ਼ਾ ਗੁਰੂ ਦੇ ਨਾਮ ਨਾਲ ਜਿਉਇਆ ਹਾਂ ਔਰ ਮੇਰਾ ਜਿਹੜਾ ਸਾਬਤ ਸਰੂਪ ਹੈ ਉਸ ਦੀ ਗੱਲ ਕੀਤੀ ਹੈ। ਫਿਲਹਾਲ ਜੇ ਗੱਲ ਕੀਤੀ ਜਾਵੇ ਤਾਂ ਹਰਜੋਤ ਮੰਤਰੀ ਜਿਹੜੇ ਸਿੱਖਿਆ ਮੰਤਰੀ ਨੇ ਹਰਜੋਤ ਬੈਂਸ, ਉਹਨਾਂ ਨੇ ਟਵੀਟ ਵੀ ਕੀਤਾ, ਐਕਸ ਦੇ ਉੱਤੇ ਉਹ ਲਿਖਦੇ ਨੇ ਜੋ ਮੈਂ ਪੜ੍ਹ ਕੇ ਤੁਹਾਨੂੰ ਸੁਣਾਇਆ। ਔਰ ਅਖੀਰ ਦੇ ਵਿੱਚ ਜਿਹੜਾ ਉਹ ਲਿਖਦੇ ਨੇ, ਕਹਿੰਦੇ ਨੇ ਕਿ ਇਸ ਸਮਾਗਮ ਦੇ ਵਿੱਚ ਪ੍ਰਬੰਧਕਾਂ ਦੀ ਜਾਣੇ ਅਣਜਾਣੇ ਵਿੱਚ ਹੋਈ ਅਣਗਹਿਲੀ ਕਾਰਨ ਜੋ ਵੀ ਹੋਇਆ ਉਸ ਲਈ ਉਹ ਬਤੌਰ ਕੈਬਨਿਟ ਮੰਤਰੀ ਜਿਹੜੇ ਆ ਉਹ ਸਾਰਾ ਕੁਝ ਮੰਨਦੇ ਆ, ਜ਼ਿੰਮੇਵਾਰੀ ਲੈਂਦੇ ਆ। ਨਾਤੇ ਮੈਂ ਖਿਮਾ ਦਾ ਕਹਿੰਦੇ ਜਾਚਕ ਹਾਂ ਔਰ ਮੈਂ ਗੁਰੂ ਦਾ ਸੱਚਾ ਤੇ ਨਿਮਾਣਾ ਸਿੱਖ ਹਾਂ। Sri Akaal Takht ਸਾਹਿਬ ਦੇ ਵੱਲੋਂ ਜੋ ਉਹਨਾਂ ਨੂੰ ਤਲਬ ਕੀਤਾ ਗਿਆ ਉਹ ਕਹਿੰਦੇ ਜ਼ਰੂਰ ਪੇਸ਼ ਹੋਣਗੇ ਔਰ ਆਪਣੀ ਭੁੱਲ ਬਖਸ਼ਾਉਣਗੇ। ਇਸ ਸਮੇਂ ਦੀ ਬਹੁਤ ਵੱਡੀ ਤੇ ਅਹਿਮ ਖਬਰ ਹੈ ਕਿ ਸਿੱਖਿਆ ਮੰਤਰੀ ਹਰਜੋਤ ਬੈਂਸ ਦਾ ਵੱਡਾ ਬਿਆਨ ਸਾਹਮਣੇ ਆਇਆ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਜੀਵਨ ਅਤੇ ਉਹਨਾਂ ਦੀ ਸ਼ਹਾਦਤ ਬਾਰੇ ਗੁਰਮਤਿ ਵਿਚਾਰਾਂ ਕੀਤੀਆਂ। ਇਸੇ ਪ੍ਰੋਗਰਾਮ ਦੇ ਵਿੱਚ ਮਸ਼ਹੂਰ ਗਾਇਕ ਬੀਰ ਸਿੰਘ ਨੂੰ ਬੁਲਾਇਆ ਗਿਆ ਔਰ ਉਸ ਤੋਂ ਬਾਅਦ ਉਹਨਾਂ ਨੇ ਪੂਰਾ ਸਾਰਾ ਉਸ ਜਿਹੜਾ ਆ ਜਿਹੜੀ ਉਹ ਉੱਥੇ ਤਣਿਆ ਸੀਗਾ ਉਸ ਨੂੰ ਦੱਸਿਆ ਔਰ ਕਹਿੰਦੇ ਜਾਣੇ ਅਣਜਾਣੇ ਦੇ ਵਿੱਚ ਕੋਈ ਅਣਗਹਿਲੀ ਕਾਰਨ ਜੋ ਵੀ ਹੋਇਆ ਉਸ ਲਈ ਬਤੌਰ ਸਿੱਖ ਕੈਬਨਿਟ ਮੰਤਰੀ ਹੋਣ ਦੇ ਨਾਤੇ ਮੈਂ ਖਿਮਾ ਦਾ ਜਾਚਕ ਹਾਂ, ਮੈਂ ਗੁਰੂ ਸਾਹਿਬ ਦਾ ਸੱਚਾ ਤੇ ਨਿਮਾਣਾ ਸਿੱਖ ਹਾਂ। Sri Akaal Takht ਸਾਹਿਬ ਦੇ ਵੱਲੋਂ ਇਸ ਸਬੰਧ ਵਿੱਚ ਦਾਸ ਨੂੰ ਤਲਬ ਕੀਤਾ ਗਿਆ ਆ। ਦਾਸ ਬੰਦੀ ਛੋੜ ਛੇਵੇਂ ਪਾਤਸ਼ਾਹ ਜੀ ਦੇ ਸੱਚੇ ਤਖਤ ਦਾ ਹੁਕਮ ਖਿੜੇ ਮੱਥੇ ਪ੍ਰਵਾਨ ਕਰਦਾ ਹੋਇਆ ਨੰਗੇ ਪੈਰੀ Sri Akaal Takht ਸਾਹਿਬ ਵਿਖੇ ਹਾਜ਼ਰ ਹੋਵੇਗਾ ਤੇ ਆਪਣੀ ਨੈਤਿਕ ਜ਼ਿੰਮੇਵਾਰੀ ਕਬੂਲ ਕਰਦਾ ਹੋਇਆ ਆਪਣੇ ਆਪ ਨੂੰ ਹਰ ਹੁਕਮ ਮੰਨਣ ਦਾ ਪਾਬੰਦ ਜਿਹੜਾ ਹਰ ਹੁਕਮ ਦਾ ਹਰ ਹੁਕਮ ਨੂੰ ਮੰਨਣ ਦਾ ਪਾਬੰਦ ਹੋਏਗਾ। ਸੋ ਹਰਜੋਤ ਬੈਂਸ ਹੁਣਾਂ ਦਾ ਬਿਆਨ ਆ ਗਿਆ ਆ ਔਰ ਉਹਨਾਂ ਨੇ ਕਿਹਾ ਕਿ ਵਾਕਈ ਉਹ ਬਖਸ਼ੰਦ ਗੁਰੂ ਦੇ ਬਖਸ਼ੰਦ ਤਖਤ ਦੇ ਉੱਤੇ ਹਾਜ਼ਰ ਹੋਣਗੇ।
ਹਾਲਾਂਕਿ ਇਹ ਬਿਆਨ ਜਿਹੜਾ ਆ ਸੁਭਾਵਿਕ ਹੈ ਕਿ ਇਹੀ ਹੋਣਾ ਸੀਗਾ, ਕਿਉਂਕਿ ਜਦੋਂ Sri Akaal Takht ਸਾਹਿਬ ਦੇ ਵੱਲੋਂ ਤਲਬ ਕੀਤਾ ਜਾਂਦਾ ਤੇ ਹਰ ਉਹ ਸਿੱਖ ਜਿਹਦਾ ਗੁਰੂ ਨਾਨਕ ਦੀ ਬਾਣੀ, ਗੁਰੂ ਨਾਨਕ ਦੇ ਘਰ ਦੇ ਵਿੱਚ ਯਕੀਨ ਹੈ, ਉਹ ਇਹੀ ਕਹਿੰਦਾ ਆ ਕਿ ਉੱਥੇ ਉਹ ਜਾਏਗਾ। ਸੋ ਦੇਖਣਾ ਇਹ ਹੋਏਗਾ ਕਿ ਹੁਣ ਉਸ ਦਿਨ ਕੀ ਹੋਏਗਾ, ਕਿਸ ਦਿਨ ਜਾਂਦੇ ਨੇ ਔਰ ਕੀ ਜਿਹੜੇ ਸਵਾਲ ਜਵਾਬ ਕੀਤੇ ਜਾਂਦੇ ਨੇ। ਪਰ ਕੈਬਨਿਟ ਮੰਤਰੀ ਦਾ ਹੁਣ ਜਵਾਬ ਆ ਗਿਆ ਆ, ਕਿਉਂਕਿ ਇਹ ਖਿੱਚਾਤਾਣ ਲਗਾਤਾਰ ਚੱਲ ਰਹੀ ਸੀਗੀ, ਉਸ ਦੇ ਚੱਲਦਿਆਂ ਹਰ ਕੋਈ ਕਹਿ ਰਿਹਾ ਸੀਗਾ ਵੀ ਇਹ ਚੀਜ਼ਾਂ ਹੋਣੀਆਂ ਨਹੀਂ ਸੀ ਚਾਹੀਦੀਆਂ, ਇਹ ਕਿਉਂ ਹੋਈਆਂ, ਕਿਸ ਤਰੀਕੇ ਹੋਈਆਂ। ਪਰ ਹੁਣ ਇਹਦੇ ਉੱਤੇ ਵੱਡਾ ਬਿਆਨ ਜਿਹੜਾ ਆ ਗਿਆ ਆ ਔਰ ਵੱਡੇ ਬਿਆਨ ਦੇ ਵਿੱਚ ਉਹਨਾਂ ਨੇ ਇਹ ਕਹਿ ਦਿੱਤਾ ਆ ਕਿ ਮੈਂ ਜ਼ਰੂਰ ਜਾਵਾਂਗਾ ਜੇ ਮੈਨੂੰ ਬੁਲਾਇਆ ਆ, ਕਿਉਂਕਿ ਮੇਰਾ ਉਸ ਤਖਤ ਦੇ ਉੱਤੇ ਅਥਾਹ ਭਰੋਸਾ ਆ, ਮੈਂ ਨਿਮਾਣਾ ਸਿੱਖ ਹਾਂ ਤੇ ਨਿਮਾਣਾ ਸਿੱਖ ਬਣ ਕੇ ਮੈਂ ਉੱਥੇ ਜ਼ਰੂਰ ਪਹੁੰਚਾਂਗਾ। ਸੋ ਦੇਖਣਾ ਇਹ ਹੋਏਗਾ ਕਿ ਹੁਣ ਕਿਸ ਦਿਨ ਜਾਂਦੇ ਨੇ, ਕਦੋਂ ਆਉਂਦਾ ਆ ਤੇ ਉਸ ਦਿਨ ਜਿਹੜਾ ਆ ਕੀ ਸਵਾਲ ਜਵਾਬ ਜਿਹੜੇ ਆ Sri Akaal Takht ਸਾਹਿਬ ਦੇ ਉੱਤੇ ਹੁੰਦੇ ਨੇ, ਮੁਆਫੀ ਕਿਵੇਂ ਮਿਲਦੀ ਹੈ, ਇਹ ਸਭ ਕੁਝ ਵੇਖਣਾ ਹੋਏਗਾ। ਪਰ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦਾ ਬਿਆਨ ਜਿਹੜਾ ਆ ਉਹ ਸਾਹਮਣੇ ਆਇਆ ਆ ਔਰ ਨਾਲ ਦੇ ਨਾਲ ਇਹਦੇ 'ਚ ਇਹ ਦੇਖਣਾ ਬਹੁਤ ਜ਼ਰੂਰੀ ਹੈ ਕਿਉਂਕਿ ਬੀਰ ਸਿੰਘ ਹੋਣੀ ਜਿਹੜੇ ਆ ਉਹ ਕੱਲ੍ਹ ਹੀ ਉੱਥੇ ਪਹੁੰਚ ਗਏ ਸੀਗੇ ਔਰ ਉਹਨਾਂ ਨੇ ਕਿਹਾ ਕਿ ਮੈਂ ਤੁਹਾਡਾ ਹੀ ਪੁੱਤ ਹਾਂ, ਮੈਂ ਤਾਂ ਹਮੇਸ਼ਾ ਗੁਰੂ ਦੇ ਨਾਮ ਨਾਲ ਜਿਉਇਆ ਹਾਂ ਔਰ ਮੇਰਾ ਜਿਹੜਾ ਸਾਬਤ ਸਰੂਪ ਹੈ ਉਸ ਦੀ ਗੱਲ ਕੀਤੀ ਹੈ। ਫਿਲਹਾਲ ਜੇ ਗੱਲ ਕੀਤੀ ਜਾਵੇ ਤਾਂ ਹਰਜੋਤ ਮੰਤਰੀ ਜਿਹੜੇ ਸਿੱਖਿਆ ਮੰਤਰੀ ਨੇ ਹਰਜੋਤ ਬੈਂਸ, ਉਹਨਾਂ ਨੇ ਟਵੀਟ ਵੀ ਕੀਤਾ ਐਕਸ ਦੇ ਉੱਤੇ, ਉਹ ਲਿਖਦੇ ਨੇ ਜੋ ਮੈਂ ਪੜ੍ਹ ਕੇ ਤੁਹਾਨੂੰ ਸੁਣਾਇਆ। ਔਰ ਅਖੀਰ ਦੇ ਵਿੱਚ ਜਿਹੜਾ ਉਹ ਲਿਖਦੇ ਨੇ, ਕਹਿੰਦੇ ਨੇ ਕਿ ਇਸ ਸਮਾਗਮ ਦੇ ਵਿੱਚ ਪ੍ਰਬੰਧਕਾਂ ਦੀ ਜਾਣੇ ਅਣਜਾਣੇ ਵਿੱਚ ਹੋਈ ਅਣਗਹਿਲੀ ਕਾਰਨ ਜੋ ਵੀ ਹੋਇਆ ਉਸ ਲਈ ਉਹ ਬਤੌਰ ਕੈਬਨਿਟ ਮੰਤਰੀ ਜਿਹੜੇ ਆ ਉਹ ਸਾਰਾ ਕੁਝ ਮੰਨਦੇ ਆ, ਜ਼ਿੰਮੇਵਾਰੀ ਲੈਂਦੇ ਆ। ਨਾਤੇ ਮੈਂ ਖਿਮਾ ਦਾ ਕਹਿੰਦੇ ਜਾਚਕ ਹਾਂ ਔਰ ਮੈਂ ਗੁਰੂ ਦਾ ਸੱਚਾ ਤੇ ਨਿਮਾਣਾ ਸਿੱਖ ਹਾਂ। Sri Akaal Takht ਸਾਹਿਬ ਦੇ ਵੱਲੋਂ ਜੋ ਉਹਨਾਂ ਨੂੰ ਤਲਬ ਕੀਤਾ ਗਿਆ ਉਹ ਕਹਿੰਦੇ ਜ਼ਰੂਰ ਪੇਸ਼ ਹੋਣਗੇ ਔਰ ਆਪਣੀ ਭੁੱਲ ਬਖਸ਼ਾਉਣਗੇ। ਇਸ ਸਮੇਂ ਦੀ ਬਹੁਤ ਵੱਡੀ ਤੇ ਅਹਿਮ ਖਬਰ ਹੈ ਕਿ ਸਿੱਖਿਆ ਮੰਤਰੀ ਹਰਜੋਤ ਬੈਂਸ ਦਾ ਵੱਡਾ ਬਿਆਨ ਸਾਹਮਣੇ ਆਇਆ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਜੀਵਨ ਅਤੇ ਉਹਨਾਂ ਦੀ ਸ਼ਹਾਦਤ ਬਾਰੇ ਗੁਰਮਤਿ ਵਿਚਾਰਾਂ ਕੀਤੀਆਂ। ਇਸੇ ਪ੍ਰੋਗਰਾਮ ਦੇ ਵਿੱਚ ਮਸ਼ਹੂਰ ਗਾਇਕ ਬੀਰ ਸਿੰਘ ਨੂੰ ਬੁਲਾਇਆ ਗਿਆ ਔਰ ਉਸ ਤੋਂ ਬਾਅਦ ਉਹਨਾਂ ਨੇ ਪੂਰਾ ਸਾਰਾ ਉਸ ਜਿਹੜਾ ਆ ਜਿਹੜੀ ਉਹ ਉੱਥੇ ਤਣਿਆ ਸੀਗਾ ਉਸ ਨੂੰ ਦੱਸਿਆ ਔਰ ਕਹਿੰਦੇ ਜਾਣੇ ਅਣਜਾਣੇ ਦੇ ਵਿੱਚ ਕੋਈ ਅਣਗਹਿਲੀ ਕਾਰਨ ਜੋ ਵੀ ਹੋਇਆ ਉਸ ਲਈ ਬਤੌਰ ਸਿੱਖ ਕੈਬਨਿਟ ਮੰਤਰੀ ਹੋਣ ਦੇ ਨਾਤੇ ਮੈਂ ਖਿਮਾ ਦਾ ਜਾਚਕ ਹਾਂ, ਮੈਂ ਗੁਰੂ ਸਾਹਿਬ ਦਾ ਸੱਚਾ ਤੇ ਨਿਮਾਣਾ ਸਿੱਖ ਹਾਂ। Sri Akaal Takht ਸਾਹਿਬ ਦੇ ਵੱਲੋਂ ਇਸ ਸਬੰਧ ਵਿੱਚ ਦਾਸ ਨੂੰ ਤਲਬ ਕੀਤਾ ਗਿਆ ਆ। ਦਾਸ ਬੰਦੀ ਛੋੜ ਛੇਵੇਂ ਪਾਤਸ਼ਾਹ ਜੀ ਦੇ ਸੱਚੇ ਤਖਤ ਦਾ ਹੁਕਮ ਖਿੜੇ ਮੱਥੇ ਪ੍ਰਵਾਨ ਕਰਦਾ ਹੋਇਆ ਨੰਗੇ ਪੈਰੀ Sri Akaal Takht ਸਾਹਿਬ ਵਿਖੇ ਹਾਜ਼ਰ ਹੋਵੇਗਾ ਤੇ ਆਪਣੀ ਨੈਤਿਕ ਜ਼ਿੰਮੇਵਾਰੀ ਕਬੂਲ ਕਰਦਾ ਹੋਇਆ ਆਪਣੇ ਆਪ ਨੂੰ ਹਰ ਹੁਕਮ ਮੰਨਣ ਦਾ ਪਾਬੰਦ ਜਿਹੜਾ ਹਰ ਹੁਕਮ ਦਾ ਹਰ ਹੁਕਮ ਨੂੰ ਮੰਨਣ ਦਾ ਪਾਬੰਦ ਹੋਏਗਾ। ਸੋ ਹਰਜੋਤ ਬੈਂਸ ਹੁਣਾਂ ਦਾ ਬਿਆਨ ਆ ਗਿਆ ਆ ਔਰ ਉਹਨਾਂ ਨੇ ਕਿਹਾ ਕਿ ਵਾਕਈ ਉਹ ਬਖਸ਼ੰਦ ਗੁਰੂ ਦੇ ਬਖਸ਼ੰਦ ਤਖਤ ਦੇ ਉੱਤੇ ਹਾਜ਼ਰ ਹੋਣਗੇ।
ਹਾਲਾਂਕਿ ਇਹ ਬਿਆਨ ਜਿਹੜਾ ਆ ਸੁਭਾਵਿਕ ਹੈ ਕਿ ਇਹੀ ਹੋਣਾ ਸੀਗਾ, ਕਿਉਂਕਿ ਜਦੋਂ Sri Akaal Takht ਸਾਹਿਬ ਦੇ ਵੱਲੋਂ ਤਲਬ ਕੀਤਾ ਜਾਂਦਾ ਤੇ ਹਰ ਉਹ ਸਿੱਖ ਜਿਹਦਾ ਗੁਰੂ ਨਾਨਕ ਦੀ ਬਾਣੀ, ਗੁਰੂ ਨਾਨਕ ਦੇ ਘਰ ਦੇ ਵਿੱਚ ਯਕੀਨ ਹੈ, ਉਹ ਇਹੀ ਕਹਿੰਦਾ ਆ ਕਿ ਉੱਥੇ ਉਹ ਜਾਏਗਾ। ਸੋ ਦੇਖਣਾ ਇਹ ਹੋਏਗਾ ਕਿ ਹੁਣ ਉਸ ਦਿਨ ਕੀ ਹੋਏਗਾ, ਕਿਸ ਦਿਨ ਜਾਂਦੇ ਨੇ ਔਰ ਕੀ ਜਿਹੜੇ ਸਵਾਲ ਜਵਾਬ ਕੀਤੇ ਜਾਂਦੇ ਨੇ। ਪਰ ਕੈਬਨਿਟ ਮੰਤਰੀ ਦਾ ਹੁਣ ਜਵਾਬ ਆ ਗਿਆ ਆ, ਕਿਉਂਕਿ ਇਹ ਖਿੱਚਾਤਾਣ ਲਗਾਤਾਰ ਚੱਲ ਰਹੀ ਸੀਗੀ, ਉਸ ਦੇ ਚੱਲਦਿਆਂ ਹਰ ਕੋਈ ਕਹਿ ਰਿਹਾ ਸੀਗਾ ਵੀ ਇਹ ਚੀਜ਼ਾਂ ਹੋਣੀਆਂ ਨਹੀਂ ਸੀ ਚਾਹੀਦੀਆਂ, ਇਹ ਕਿਉਂ ਹੋਈਆਂ, ਕਿਸ ਤਰੀਕੇ ਹੋਈਆਂ। ਪਰ ਹੁਣ ਇਹਦੇ ਉੱਤੇ ਵੱਡਾ ਬਿਆਨ ਜਿਹੜਾ ਆ ਗਿਆ ਆ ਔਰ ਵੱਡੇ ਬਿਆਨ ਦੇ ਵਿੱਚ ਉਹਨਾਂ ਨੇ ਇਹ ਕਹਿ ਦਿੱਤਾ ਆ ਕਿ ਮੈਂ ਜ਼ਰੂਰ ਜਾਵਾਂਗਾ ਜੇ ਮੈਨੂੰ ਬੁਲਾਇਆ ਆ, ਕਿਉਂਕਿ ਮੇਰਾ ਉਸ ਤਖਤ ਦੇ ਉੱਤੇ ਅਥਾਹ ਭਰੋਸਾ ਆ, ਮੈਂ ਨਿਮਾਣਾ ਸਿੱਖ ਹਾਂ ਤੇ ਨਿਮਾਣਾ ਸਿੱਖ ਬਣ ਕੇ ਮੈਂ ਉੱਥੇ ਜ਼ਰੂਰ ਪਹੁੰਚਾਂਗਾ। ਸੋ ਦੇਖਣਾ ਇਹ ਹੋਏਗਾ ਕਿ ਹੁਣ ਕਿਸ ਦਿਨ ਜਾਂਦੇ ਨੇ, ਕਦੋਂ ਆਉਂਦਾ ਆ ਤੇ ਉਸ ਦਿਨ ਜਿਹੜਾ ਆ ਕੀ ਸਵਾਲ ਜਵਾਬ ਜਿਹੜੇ ਆ Sri Akaal Takht ਸਾਹਿਬ ਦੇ ਉੱਤੇ ਹੁੰਦੇ ਨੇ, ਮੁਆਫੀ ਕਿਵੇਂ ਮਿਲਦੀ ਹੈ, ਇਹ ਸਭ ਕੁਝ ਵੇਖਣਾ ਹੋਏਗਾ। ਪਰ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦਾ ਬਿਆਨ ਜਿਹੜਾ ਆ ਉਹ ਸਾਹਮਣੇ ਆਇਆ ਆ ਔਰ ਨਾਲ ਦੇ ਨਾਲ ਇਹਦੇ 'ਚ ਇਹ ਦੇਖਣਾ ਬਹੁਤ ਜ਼ਰੂਰੀ ਹੈ ਕਿਉਂਕਿ ਬੀਰ ਸਿੰਘ ਹੋਣੀ ਜਿਹੜੇ ਆ ਉਹ ਕੱਲ੍ਹ ਹੀ ਉੱਥੇ ਪਹੁੰਚ ਗਏ ਸੀਗੇ ਔਰ ਉਹਨਾਂ ਨੇ ਕਿਹਾ ਕਿ ਮੈਂ ਤੁਹਾਡਾ ਹੀ ਪੁੱਤ ਹਾਂ, ਮੈਂ ਤਾਂ ਹਮੇਸ਼ਾ ਗੁਰੂ ਦੇ ਨਾਮ ਨਾਲ ਜਿਉਇਆ ਹਾਂ ਔਰ ਮੇਰਾ ਜਿਹੜਾ ਸਾਬਤ ਸਰੂਪ ਹੈ ਉਸ ਦੀ ਗੱਲ ਕੀਤੀ ਹੈ। ਫਿਲਹਾਲ ਜੇ ਗੱਲ ਕੀਤੀ ਜਾਵੇ ਤਾਂ ਹਰਜੋਤ ਮੰਤਰੀ ਜਿਹੜੇ ਸਿੱਖਿਆ ਮੰਤਰੀ ਨੇ ਹਰਜੋਤ ਬੈਂਸ, ਉਹਨਾਂ ਨੇ ਟਵੀਟ ਵੀ ਕੀਤਾ ਐਕਸ ਦੇ ਉੱਤੇ, ਉਹ ਲਿਖਦੇ ਨੇ ਜੋ ਮੈਂ ਪੜ੍ਹ ਕੇ ਤੁਹਾਨੂੰ ਸੁਣਾਇਆ ਔਰ ਅਖੀਰ ਦੇ ਵਿੱਚ ਜਿਹੜਾ ਉਹ ਲਿਖਦੇ ਨੇ, ਕਹਿੰਦੇ ਨੇ ਕਿ ਇਸ ਸਮਾਗਮ ਦੇ ਵਿੱਚ ਪ੍ਰਬੰਧਕਾਂ ਦੀ ਜਾਣੇ ਅਣਜਾਣੇ ਵਿੱਚ ਹੋਈ ਅਣਗਹਿਲੀ ਕਾਰਨ ਜੋ ਵੀ ਹੋਇਆ ਉਸ ਲਈ ਉਹ ਬਤੌਰ ਕੈਬਨਿਟ ਮੰਤਰੀ ਜਿਹੜੇ ਆ ਉਹ ਸਾਰਾ ਕੁਝ ਮੰਨਦੇ ਆ, ਜ਼ਿੰਮੇਵਾਰੀ ਲੈਂਦੇ ਆ। ਨਾਤੇ ਮੈਂ ਖਿਮਾ ਦਾ ਕਹਿੰਦੇ ਜਾਚਕ ਹਾਂ ਔਰ ਮੈਂ ਗੁਰੂ ਦਾ ਸੱਚਾ ਤੇ ਨਿਮਾਣਾ ਸਿੱਖ ਹਾਂ। Sri Akaal Takht ਸਾਹਿਬ ਦੇ ਵੱਲੋਂ ਜੋ ਉਹਨਾਂ ਨੂੰ ਤਲਬ ਕੀਤਾ ਗਿਆ ਉਹ ਕਹਿੰਦੇ ਜ਼ਰੂਰ ਪੇਸ਼ ਹੋਣਗੇ ਔਰ ਆਪਣੀ ਭੁੱਲ ਬਖਸ਼ਾਉਣਗੇ। ਇਸ ਸਮੇਂ ਦੀ ਬਹੁਤ ਵੱਡੀ ਤੇ ਅਹਿਮ ਖਬਰ ਹੈ ਕਿ ਸਿੱਖਿਆ ਮੰਤਰੀ ਹਰਜੋਤ ਬੈਂਸ ਦਾ ਵੱਡਾ ਬਿਆਨ ਸਾਹਮਣੇ ਆਇਆ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਜੀਵਨ ਅਤੇ ਉਹਨਾਂ ਦੀ ਸ਼ਹਾਦਤ ਬਾਰੇ ਗੁਰਮਤਿ ਵਿਚਾਰਾਂ ਕੀਤੀਆਂ। ਇਸੇ ਪ੍ਰੋਗਰਾਮ ਦੇ ਵਿੱਚ ਮਸ਼ਹੂਰ ਗਾਇਕ ਬੀਰ ਸਿੰਘ ਨੂੰ ਬੁਲਾਇਆ ਗਿਆ ਔਰ ਉਸ ਤੋਂ ਬਾਅਦ ਉਹਨਾਂ ਨੇ ਪੂਰਾ ਸਾਰਾ ਉਸ ਜਿਹੜਾ ਆ ਜਿਹੜੀ ਉਹ ਉੱਥੇ ਤਣਿਆ ਸੀਗਾ ਉਸ ਨੂੰ ਦੱਸਿਆ ਔਰ ਕਹਿੰਦੇ ਜਾਣੇ ਅਣਜਾਣੇ ਦੇ ਵਿੱਚ ਕੋਈ ਅਣਗਹਿਲੀ ਕਾਰਨ ਜੋ ਵੀ ਹੋਇਆ ਉਸ ਲਈ ਬਤੌਰ ਸਿੱਖ ਕੈਬਨਿਟ ਮੰਤਰੀ ਹੋਣ ਦੇ ਨਾਤੇ ਮੈਂ ਖਿਮਾ ਦਾ ਜਾਚਕ ਹਾਂ, ਮੈਂ ਗੁਰੂ ਸਾਹਿਬ ਦਾ ਸੱਚਾ ਤੇ ਨਿਮਾਣਾ ਸਿੱਖ ਹਾਂ। Sri Akaal Takht ਸਾਹਿਬ ਦੇ ਵੱਲੋਂ ਇਸ ਸਬੰਧ ਵਿੱਚ ਦਾਸ ਨੂੰ ਤਲਬ ਕੀਤਾ ਗਿਆ ਆ। ਦਾਸ ਬੰਦੀ ਛੋੜ ਛੇਵੇਂ ਪਾਤਸ਼ਾਹ ਜੀ ਦੇ ਸੱਚੇ ਤਖਤ ਦਾ ਹੁਕਮ ਖਿੜੇ ਮੱਥੇ ਪ੍ਰਵਾਨ ਕਰਦਾ ਹੋਇਆ ਨੰਗੇ ਪੈਰੀ Sri Akaal Takht ਸਾਹਿਬ ਵਿਖੇ ਹਾਜ਼ਰ ਹੋਵੇਗਾ ਤੇ ਆਪਣੀ ਨੈਤਿਕ ਜ਼ਿੰਮੇਵਾਰੀ ਕਬੂਲ ਕਰਦਾ ਹੋਇਆ ਆਪਣੇ ਆਪ ਨੂੰ ਹਰ ਹੁਕਮ ਮੰਨਣ ਦਾ ਪਾਬੰਦ ਜਿਹੜਾ ਹਰ ਹੁਕਮ ਦਾ ਹਰ ਹੁਕਮ ਨੂੰ ਮੰਨਣ ਦਾ ਪਾਬੰਦ ਹੋਏਗਾ। ਸੋ ਹਰਜੋਤ ਬੈਂਸ ਹੁਣਾਂ ਦਾ ਬਿਆਨ ਆ ਗਿਆ ਆ ਔਰ ਉਹਨਾਂ ਨੇ ਕਿਹਾ ਕਿ ਵਾਕਈ ਉਹ ਬਖਸ਼ੰਦ ਗੁਰੂ ਦੇ ਬਖਸ਼ੰਦ ਤਖਤ ਦੇ ਉੱਤੇ ਹਾਜ਼ਰ ਹੋਣਗੇ।
ਹਾਲਾਂਕਿ ਇਹ ਬਿਆਨ ਜਿਹੜਾ ਆ ਸੁਭਾਵਿਕ ਹੈ ਕਿ ਇਹੀ ਹੋਣਾ ਸੀਗਾ, ਕਿਉਂਕਿ ਜਦੋਂ Sri Akaal Takht ਸਾਹਿਬ ਦੇ ਵੱਲੋਂ ਤਲਬ ਕੀਤਾ ਜਾਂਦਾ ਤੇ ਹਰ ਉਹ ਸਿੱਖ ਜਿਹਦਾ ਗੁਰੂ ਨਾਨਕ ਦੀ ਬਾਣੀ, ਗੁਰੂ ਨਾਨਕ ਦੇ ਘਰ ਦੇ ਵਿੱਚ ਯਕੀਨ ਹੈ, ਉਹ ਇਹੀ ਕਹਿੰਦਾ ਆ ਕਿ ਉੱਥੇ ਉਹ ਜਾਏਗਾ। ਸੋ ਦੇਖਣਾ ਇਹ ਹੋਏਗਾ ਕਿ ਹੁਣ ਉਸ ਦਿਨ ਕੀ ਹੋਏਗਾ, ਕਿਸ ਦਿਨ ਜਾਂਦੇ ਨੇ ਔਰ ਕੀ ਜਿਹੜੇ ਸਵਾਲ ਜਵਾਬ ਕੀਤੇ ਜਾਂਦੇ ਨੇ। ਪਰ ਕੈਬਨਿਟ ਮੰਤਰੀ ਦਾ ਹੁਣ ਜਵਾਬ ਆ ਗਿਆ ਆ, ਕਿਉਂਕਿ ਇਹ ਖਿੱਚਾਤਾਣ ਲਗਾਤਾਰ ਚੱਲ ਰਹੀ ਸੀਗੀ, ਉਸ ਦੇ ਚੱਲਦਿਆਂ ਹਰ ਕੋਈ ਕਹਿ ਰਿਹਾ ਸੀਗਾ ਵੀ ਇਹ ਚੀਜ਼ਾਂ ਹੋਣੀਆਂ ਨਹੀਂ ਸੀ ਚਾਹੀਦੀਆਂ, ਇਹ ਕਿਉਂ ਹੋਈਆਂ, ਕਿਸ ਤਰੀਕੇ ਹੋਈਆਂ। ਪਰ ਹੁਣ ਇਹਦੇ ਉੱਤੇ ਵੱਡਾ ਬਿਆਨ ਜਿਹੜਾ ਆ ਗਿਆ ਆ ਔਰ ਵੱਡੇ ਬਿਆਨ ਦੇ ਵਿੱਚ ਉਹਨਾਂ ਨੇ ਇਹ ਕਹਿ ਦਿੱਤਾ ਆ ਕਿ ਮੈਂ ਜ਼ਰੂਰ ਜਾਵਾਂਗਾ ਜੇ ਮੈਨੂੰ ਬੁਲਾਇਆ ਆ, ਕਿਉਂਕਿ ਮੇਰਾ ਉਸ ਤਖਤ ਦੇ ਉੱਤੇ ਅਥਾਹ ਭਰੋਸਾ ਆ, ਮੈਂ ਨਿਮਾਣਾ ਸਿੱਖ ਹਾਂ ਤੇ ਨਿਮਾਣਾ ਸਿੱਖ ਬਣ ਕੇ ਮੈਂ ਉੱਥੇ ਜ਼ਰੂਰ ਪਹੁੰਚਾਂਗਾ। ਸੋ ਦੇਖਣਾ ਇਹ ਹੋਏਗਾ ਕਿ ਹੁਣ ਕਿਸ ਦਿਨ ਜਾਂਦੇ ਨੇ, ਕਦੋਂ ਆਉਂਦਾ ਆ ਤੇ ਉਸ ਦਿਨ ਜਿਹੜਾ ਆ ਕੀ ਸਵਾਲ ਜਵਾਬ ਜਿਹੜੇ ਆ Sri Akaal Takht ਸਾਹਿਬ ਦੇ ਉੱਤੇ ਹੁੰਦੇ ਨੇ, ਮੁਆਫੀ ਕਿਵੇਂ ਮਿਲਦੀ ਹੈ, ਇਹ ਸਭ ਕੁਝ ਵੇਖਣਾ ਹੋਏਗਾ। ਪਰ ਸਿੱਖਿਆ ਮੰਤਰੀ ਹਰਜੋਤ